ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਖਬਰ ਮੁਲਾਜ਼ਮਾਂ ਨਾਲ ਸੰਬੰਧਿਤ ਹੈ। ਪੰਜਾਬ ਦੇ ਵਿਧਾਇਕਾਂ ਦੀ ਤਨਖਾਹ ਅਤੇ ਭੱਤੇ ਵਧਾਉਣ ਦੀ ਤਿਆਰੀ, ਸਪੀਕਰ ਦੀ ਪ੍ਰਧਾਨਗੀ ਵਿੱਚ ਜਨਰਲ ਪਰਪਸ ਕਮੇਟੀ ਦੀ ਹੋਈ ਬੈਠਕ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੱਡੀ ਖਬਰ। ਢਾਈ ਸਾਲ ਪਹਿਲਾਂ ਮਾਰਚ ਦੋ ਹਜ਼ਾਰ ਬਾਈ ਵਿੱਚ ਪੰਜਾਬ ਸਰਕਾਰ ਦੀ ਵਾਗਡੋਰ ਸੰਭਾਲਣ ਵਾਲੀ ਆਪ ਸਰਕਾਰ ਨੇ ਸਾਬਕਾ ਵਿਧਾਇਕਾਂ ਦੀਆਂ ਮਾਸਿਕ ਪੈਨਸ਼ਨਾਂ ਨੂੰ ਕੇਵਲ ਇੱਕ ਟਰਮ ਦੀ ਪੈਨਸ਼ਨ ਦੇਣ ਦੇ ਫੈਸਲੇ ਨੂੰ ਲਾਗੂ ਕਰਕੇ ਪਬਲਿਕ ਦੀ ਵਾਹ-ਵਾਹੀ ਖੋਹਣ ਲਈ ਸੀ। ਹੁਣ ਮੌਜੂਦਾ ਵਿਧਾਇਕ, ਜਿਸ ਵਿੱਚ ਆਪ, ਕਾਂਗਰਸ, ਬੀਜੇਪੀ, ਅਕਾਲੀ ਅਤੇ ਬੀਐਸਪੀ ਦੇ ਵੀ ਸ਼ਾਮਲ ਹਨ, ਦੀ ਬੇਨਤੀ ਤੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਕੋਲੋਂ ਵਿਸ਼ੇਸ਼ ਜਨਰਲ ਪਰਪਸ ਕਮੇਟੀ ਬਣਵਾ ਕੇ ਆਪਣੀਆਂ ਮਾਸਿਕ ਤਨਖਾਹਾਂ ਵਧਾਉਣ ਦਾ ਸਫਲ ਉਪਰਾਲਾ ਕਰਵਾ ਲਿਆ ਹੈ। ਵਿਧਾਨ ਸਭਾ ਸਕੱਤਰੇਤ ਦੇ ਸੂਤਰਾਂ ਤੋਂ ਰੋਜ਼ਾਨਾ ਸਪੋਕਸਮੈਨ ਨੂੰ ਮਿਲੀ ਵਿਸ਼ੇਸ਼ ਜਾਣਕਾਰੀ ਮੁਤਾਬਕ ਇਸ ਵਿਸ਼ੇਸ਼ ਕਮੇਟੀ ਦੀ ਬੈਠਕ ਪਿਛਲੇ ਮੰਗਲਵਾਰ ਵੀਹ ਅਗਸਤ ਨੂੰ ਸਰਦਾਰ ਸੰਧਵਾਂ ਦੀ ਪ੍ਰਧਾਨਗੀ ਵਿੱਚ ਕੀਤੀ ਗਈ। ਇਸ ਬੈਠਕ ਵਿੱਚ ਸਰਦਾਰ ਸੰਧਵਾਂ ਤੋਂ ਇਲਾਵਾ ਡਿਪਟੀ ਸਪੀਕਰ ਜੈ ਕਿਸ਼ਨ ਰੋੜੀ, ਵਿੱਤ ਮੰਤਰੀ ਹਰਪਾਲ ਚੀਮਾ, ਸੰਸਦੀ ਮਾਮਲਿਆਂ ਦੇ ਮੰਤਰੀ, ਵਿਰੋਧੀ ਧਿਰ ਕਾਂਗਰਸ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਵਿਧਾਨ ਸਭਾ ਕਮੇਟੀਆਂ ਦੇ ਸਾਰੇ ਸਭਾਪਤੀ ਸ਼ਾਮਲ ਹੋਏ। ਇਸ ਬੈਠਕ ਦਾ ਇੱਕੋ ਇੱਕ ਏਜੰਡਾ ਵਿਧਾਇਕਾਂ ਦੀਆਂ ਤਨਖਾਹਾਂ ਤੇ ਭੱਤੇ ਅੱਜ ਤੋਂ ਮਹਿੰਗਾਈ ਦੇ ਰੇਟ ਮੁਤਾਬਕ ਵਧਾਉਣ ਦਾ ਸੀ। ਸੂਤਰਾਂ ਨੇ ਇਹ ਵੀ ਦੱਸਿਆ ਕਿ ਭਾਵੇਂ ਅਜੇ ਕਮੇਟੀ ਦੀ ਰਿਪੋਰਟ ਯਾਨੀ ਮਾਸਿਕ ਤਨਖਾਹ ਤੇ ਹੋਰ ਭੱਤੇ ਵਧਾਉਣ ਦੇ ਵੇਰਵੇ ਸਾਹਮਣੇ ਨਹੀਂ ਆਏ, ਪਰ ਇੰਨਾ ਜ਼ਰੂਰ ਵਿਚਾਰ ਕੀਤਾ ਗਿਆ ਕਿ ਮੌਜੂਦਾ ਰੇਟ ਚੁਰਾਸੀ ਹਜ਼ਾਰ ਕੁੱਲ ਮਾਸਿਕ ਤਨਖਾਹ ਨਾਲ ਇਸ ਵਿਧਾਇਕ ਦਾ ਗੁਜ਼ਾਰਾ ਨਹੀਂ ਚੱਲ ਰਿਹਾ। ਇਸ ਵੇਲੇ ਇੱਕ ਐਮਐਲਏ ਦੀ ਬੇਸਿਕ ਤਨਖਾਹ ਪੱਚੀ ਹਜ਼ਾਰ ਰੁਪਏ, ਹਲਕਾ ਭੱਤਾ ਪੱਚੀ ਹਜ਼ਾਰ ਰੁਪਏ, ਪੀਏ ਵਾਸਤੇ ਪੰਦਰਾਂ ਹਜ਼ਾਰ ਰੁਪਏ, ਫੋਨ ਫੋਨ ਵਾਸਤੇ, ਬਿਜਲੀ ਪਾਣੀ ਭੱਤਾ ਪਾ ਕੇ ਕੁੱਲ ਚੁਰਾਸੀ ਹਜ਼ਾਰ ਰੁਪਏ ਮਹੀਨੇ ਦੇ ਮਿਲਦੇ ਹਨ। ਇਸ ਵਿਸ਼ੇਸ਼ ਬੈਠਕ ਵਿੱਚ ਇਹ ਵੀ ਸੁਝਾਅ ਦਿੱਤਾ ਗਿਆ ਕਿ ਵਿਧਾਇਕ ਦਾ ਦਰਜਾ ਮੁੱਖ ਸਕੱਤਰ ਦੇ ਬਰਾਬਰ ਹੁੰਦਾ ਹੈ ਅਤੇ ਮਹੀਨੇ ਦੀ ਤਨਖਾਹ ਵੀ ਘੱਟੋ-ਘੱਟ ਤਿੰਨ ਲੱਖ ਰੁਪਏ ਹੋਣੀ ਚਾਹੀਦੀ ਹੈ। ਮੰਗਲਵਾਰ ਦੀ ਇਸ ਬੈਠਕ ਵਿੱਚ ਵਿਧਾਇਕਾਂ ਨੇ ਪੰਜਾਬ ਅੰਦਰ ਕਰਨ ਵਾਲੇ ਦੌਰੇ, ਰਾਜਧਾਨੀ ਚੰਡੀਗੜ੍ਹ ਵਿੱਚ ਸਪਤਾਹਿਕ ਕਮੇਟੀ ਬੈਠਕਾਂ ਵਿੱਚ ਹਾਜ਼ਰੀ ਭਰਨ ਵਾਸਤੇ ਮਿਲਦੇ ਕਿਲੋਮੀਟਰ ਭੱਤੇ, ਰੋਜ਼ਾਨਾ ਭੱਤਿਆਂ ਦੇ ਰੇਟ ਵੀ ਮੌਜੂਦਾ ਰੇਟ ਤੋਂ ਵਧਾ ਕੇ ਦੁੱਗਣਾ ਕਰਨ ਦੀ ਮੰਗ ਕੀਤੀ ਹੈ।